ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਗੱਲ ਕਰਾਂਗੇ ਇੱਕ ਬਹੁਤ ਹੀ ਵੱਡੀ ਖਬਰ ਦੀ ਜੋ ਕਿ America ਦੇ ਰਾਜ ਜਾਰਜੀਆ ਤੋਂ ਆ ਰਹੀ ਹੈ। Hyundai ਦੀ ਇਲੈਕਟ੍ਰਿਕ ਵਾਹਨਾਂ ਦੀ ਬਣਾਉਣ ਵਾਲੀ ਫੈਕਟਰੀ 'ਚੋਂ ਲਗਭਗ 475 ਲੋਕਾਂ ਨੂੰ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਅਰੈਸਟ ਕਰ ਲਿਆ ਹੈ। ਇਹ ਕਾਰਵਾਈ ਡੋਨਾਲਡ ਟਰੰਪ ਦੀ ਦੂਸਰੀ ਟਰਮ ਦੀ ਸਭ ਤੋਂ ਵੱਡੀ ਵਰਕਪਲੇਸ ਰੇਡ ਕਹੀ ਜਾ ਰਹੀ ਹੈ। ਇਹ ਫੈਕਟਰੀ ਕੋਈ ਆਮ ਫੈਕਟਰੀ ਨਹੀਂ ਹੈ। ਇਹ Hyundai ਤੇ LG Energy Solution ਦਾ ਸਾਂਝਾ ਪ੍ਰੋਜੈਕਟ ਹੈ। ਪ੍ਰੋਜੈਕਟ ਦੀ ਲਾਗਤ ਹੈ 7.6 ਬਿਲੀਅਨ ਡਾਲਰ। ਇਸ ਨੂੰ ਜਾਰਜੀਆ ਦੀ ਹਿਸਟਰੀ ਦਾ ਸਭ ਤੋਂ ਵੱਡਾ ਉਦਯੋਗਿਕ ਪ੍ਰੋਜੈਕਟ ਮੰਨਿਆ ਜਾਂਦਾ ਹੈ। ਫੈਕਟਰੀ 3000 ਏਕੜ ਵਿੱਚ ਬਣੀ ਹੋਈ ਹੈ ਤੇ ਸਿਰਫ ਇੱਕ ਸਾਲ ਤੋਂ ਹੀ ਆਪਰੇਸ਼ਨਲ ਹੋਈ ਹੈ। ਇੱਥੇ ਮੁੱਖ ਤੌਰ ਤੇ ਇਲੈਕਟ੍ਰਿਕ ਵਾਹਨਾਂ ਦੀਆਂ ਬੈਟਰੀਆਂ ਬਣਾਈਆਂ ਜਾਂਦੀਆਂ। ਜਾਰਜੀਆ ਦੀ ਸਰਕਾਰ ਨੇ ਉਮੀਦ ਜਤਾਈ ਸੀ ਕਿ ਇੰਨਾ ਵੱਡਾ ਪ੍ਰੋਜੈਕਟ ਆਇਆ ਤੇ ਇਸ ਕਰਕੇ ਇੱਥੇ ਹਜ਼ਾਰਾਂ ਨੌਕਰੀਆਂ ਜ਼ਰੂਰ ਆਉਣਗੀਆਂ ਤੇ ਅਮਰੀਕਾ ਨੂੰ ਇਲੈਕਟ੍ਰਿਕ ਕਾਰਾਂ ਦੇ ਖੇਤਰ ਵਿੱਚ ਅੱਗੇ ਵਧਾਉਣ 'ਚ ਬਹੁਤ ਵੱਡੀ ਮਦਦ ਮਿਲੇਗੀ। ਛਾਪੇ ਦੀਆਂ ਡਿਟੇਲ ਜਦੋਂ ਸਾਂਝੀਆਂ ਕਰਦੇ ਹਾਂ ਤਾਂ ਹੈਰਾਨੀ ਹੁੰਦੀ ਹੈ, ਪਰ ਹੁਣ ਇਸ ਫੈਕਟਰੀ 'ਚ ਵੱਡਾ ਵਿਵਾਦ ਆ ਗਿਆ ਹੈ। ਇਮੀਗ੍ਰੇਸ਼ਨ ਅਧਿਕਾਰੀਆਂ ਨੇ ਇੱਥੇ ਛਾਪਾ ਮਾਰਿਆ, 475 ਲੋਕਾਂ ਨੂੰ ਅਰੈਸਟ ਕੀਤਾ ਗਿਆ ਹੈ। ਰਿਪੋਰਟਾਂ ਦੇ ਅਨੁਸਾਰ ਇਹਨਾਂ ਵਿੱਚੋਂ ਬਹੁਤ ਸਾਰੇ ਦੱਖਣੀ ਕੋਰੀਆ ਦੇ ਨਾਗਰਿਕ ਨੇ। ਕਾਰਵਾਈ ਦਾ ਨਾਮ ਰੱਖਿਆ ਗਿਆ Operation Low Voltage. America ਦੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਮੁਤਾਬਕ ਇਹ ਰੇਡ ਗੈਰ ਕਾਨੂੰਨੀ ਰੋਜ਼ਗਾਰ ਪ੍ਰਥਾਵਾਂ ਤੇ ਕੁਝ ਹੋਰ ਗੰਭੀਰ ਫੈਡਰਲ ਅਪਰਾਧਾਂ ਦੀ ਜਾਂਚ ਦੇ ਤਹਿਤ ਕੀਤੀ ਗਈ ਹੈ। ਦੱਖਣੀ ਕੋਰੀਆ ਦੀ ਪ੍ਰਤੀਕਿਰਿਆ ਬੜੀ ਖਾਸ ਅਹਿਮੀਅਤ ਰੱਖਦੀ ਹੈ ਇਸ ਮੌਕੇ ਤੇ। ਇਸ ਵੱਡੇ ਛਾਪੇ ਤੋਂ ਬਾਅਦ ਦੱਖਣੀ ਕੋਰੀਆ ਦੀ ਸਰਕਾਰ ਨੇ ਚਿੰਤਾ ਜਤਾਈ ਹੈ, ਅਫਸੋਸ ਜ਼ਾਹਿਰ ਕੀਤਾ ਹੈ। ਉਹਨਾਂ ਆਖਿਆ ਕਿ ਅਮਰੀਕੀ ਸਰਕਾਰ ਨੂੰ ਦੱਖਣੀ ਕੋਰੀਆ ਦੇ ਨਾਗਰਿਕਾਂ ਦੇ ਅਧਿਕਾਰਾਂ ਦੀ ਪੂਰੀ ਰੱਖਿਆ ਕਰਨੀ ਚਾਹੀਦੀ ਹੈ। ਇਹ ਮਾਮਲਾ ਸਿਓਲ ਤੇ ਵਾਸ਼ਿੰਗਟਨ ਦੇ ਰਿਸ਼ਤਿਆਂ ਦੇ ਵਿੱਚ ਹੁਣ ਖਟਾਸ ਲਿਆ ਸਕਦਾ ਹੈ, ਕਿਉਂਕਿ ਦੋਵੇਂ ਦੇਸ਼ ਰੱਖਿਆ ਤੇ ਵਪਾਰ ਦੇ ਵੱਡੇ ਸਾਥੀ ਰਹੇ ਨੇ, ਕਾਫੀ ਪੁਰਾਣੇ ਸਾਥੀ ਰਹੇ ਨੇ। ਕੰਪਨੀਆਂ ਦੀ ਪ੍ਰਤੀਕਿਰਿਆ ਕੀ ਹੈ ਇਸ ਮਾਮਲੇ ਨੂੰ ਲੈ ਕੇ? Hyundai ਨੇ ਸਪਸ਼ਟ ਕੀਤਾ ਕਿ ਜਿਨ੍ਹਾਂ ਲੋਕਾਂ ਨੂੰ ਅਰੈਸਟ ਕੀਤਾ ਗਿਆ ਉਹ ਸਿੱਧੇ ਕਰਮਚਾਰੀ ਨਹੀਂ ਸਾਡੇ, ਇਹ ਲੋਕ ਜ਼ਿਆਦਾਤਰ ਠੇਕੇਦਾਰ ਕੰਪਨੀਆਂ ਦੇ ਰਾਹੀਂ ਕੰਮ ਕਰਦੇ ਨੇ। LG Energy Solution ਦਾ ਕਹਿਣਾ ਕਿ ਉਹ ਅਧਿਕਾਰੀਆਂ ਨਾਲ ਪੂਰੀ ਤਰ੍ਹਾਂ ਸਹਿਯੋਗ ਕਰ ਰਹੇ ਨੇ। ਜਿਨ੍ਹਾਂ ਕਰਮਚਾਰੀਆਂ ਦੇ ਖਿਲਾਫ ਕੋਈ ਡਾਊਟ ਸੀ, ਸ਼ੱਕ ਸੀ, ਤਾਂ ਉਹਨਾਂ ਕਰਮਚਾਰੀਆਂ ਨੂੰ ਇਹ ਕਹਿੰਦੇ ਆ ਕਿ ਤੁਰੰਤ ਅਸੀਂ ਹਟਾ ਦਿੱਤਾ ਹੈ। ਇਮੀਗ੍ਰੇਸ਼ਨ ਪਾਲਿਸੀ ਦੇ ਜੇ ਸੰਦਰਭ ਵਿੱਚ ਇਸ ਪੂਰੇ ਮਾਮਲੇ ਨੂੰ ਦੇਖੀਏ ਤਾਂ ਇੱਕ ਵੱਖਰੀ ਤਸਵੀਰ ਸਾਡੇ ਸਾਹਮਣੇ ਆਉਂਦੀ ਹੈ, ਕਿਉਂਕਿ ਇਸ ਕਾਰਵਾਈ ਨੂੰ ਸਿਰਫ ਇੱਕ ਫੈਕਟਰੀ ਛਾਪੇ ਵਜੋਂ ਨਾ ਦੇਖਿਆ ਜਾਵੇ। America 'ਚ ਗੈਰ ਕਾਨੂੰਨੀ ਇਮੀਗ੍ਰੇਸ਼ਨ ਇੱਕ ਵੱਡਾ ਪੋਲੀਟੀਕਲ ਮੁੱਦਾ ਹੈ। ਡੋਨਲਡ ਟਰੰਪ ਨੇ ਆਪਣੀ ਦੂਸਰੀ ਟਰਮ ਦੇ ਵਿੱਚ ਸਖਤ ਕਦਮ ਚੁੱਕਣ ਦਾ ਵਾਅਦਾ ਕੀਤਾ ਸੀ। ਇਹ ਰੇਡ ਦੱਸਦੀ ਹੈ ਕਿ ਸਰਕਾਰ ਕੰਪਨੀਆਂ ਨੂੰ ਵੀ ਹੁਣ ਛੱਡਣ ਵਾਲੀ ਨਹੀਂ। ਜੋ ਵੀ ਕੰਪਨੀਆਂ ਗੈਰ ਕਾਨੂੰਨੀ ਕਰਮਚਾਰੀ ਰੱਖਦੀਆਂ ਨੇ, ਸਰਕਾਰ ਨੂੰ ਸਾਰਿਆਂ ਦਾ ਪਤਾ ਹੈ ਤੇ ਉਹਨਾਂ ਉੱਪਰ ਕਹਿੰਦੇ ਵੱਡੀ ਕਾਰਵਾਈ ਹੋਵੇਗੀ। ਇਸ ਘਟਨਾ ਨੇ ਨਾ ਸਿਰਫ America ਦੀ ਇਮੀਗ੍ਰੇਸ਼ਨ ਪਾਲਿਸੀ ਤੇ ਸਵਾਲ ਖੜ੍ਹੇ ਕੀਤੇ ਹੈ, ਸਗੋਂ ਦੱਖਣੀ ਕੋਰੀਆ ਦੇ ਨਾਲ ਉਸ ਦੇ ਰਿਸ਼ਤਿਆਂ ਨੂੰ ਵੀ ਹੁਣ ਸਿੱਧੇ ਰੂਪ 'ਚ ਪ੍ਰਭਾਵਿਤ ਕਰਨ ਜਾ ਰਹੀ ਹੈ। ਹੁਣ ਸਵਾਲ ਇਹ ਹੈ ਕਿ ਇਹ ਕਾਰਵਾਈ ਕੀ ਜਾਇਜ਼ ਹੈ ਜਾਂ ਫਿਰ ਇਸ ਦੇ ਨਾਲ ਮਾਸੂਮ ਕਰਮਚਾਰੀਆਂ ਦੀ ਜ਼ਿੰਦਗੀ ਪ੍ਰਭਾਵਿਤ ਹੋਵੇਗੀ? ਤੁਸੀਂ ਆਪਣੀ ਰਾਏ ਕਮੈਂਟ ਬਾਕਸ ਵਿੱਚ ਸਾਂਝੀ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਤਾਜ਼ਾ ਅਪਡੇਟ ਲੈ ਕੇ ਨੈਕਸਟ ਵੀਡੀਓ ਵਿੱਚ।